ਘਰ ਦੇ ਪਿਛਲੇ ਪਾਸੇ ਦਾ ਦਰਵਾਜ਼ਾ ਤੋੜ ਕੇ ਚੋਰ ਵਰਗੇ ਅੰਦਰ ਅਤੇ ਐਲਈਡੀ ਬੱਚਿਆਂ ਵੱਲੋਂ ਜੋੜੇ ਗਏ 8-9000 ਰੁਪਏ ਦੀ ਨਕਦੀ ਤੇ ਚਾਂਦੀ ਦੀਆਂ ਕਰੀਬ 2 ਤੋਲੇ ਦੀਆਂ 3 ਚੰਨੀਆਂ ਵੀ ਕੱਢ ਕੇ ਲੈ ਗਏ ਘਰ ਦਾ ਮਾਲਕ ਗੁਰਵਿੰਦਰ ਸਿੰਘ ਮੇਜੀ ਵੀਡੀਓ ਫੋਟੋਗ੍ਰਾਫੀ ਅਤੇ ਮਿੰਟਸਿੰਘ ਦਾ ਕੰਮ ਕਰਦਾ ਹੈ ਅਤੇ ਘਰ ਵਿੱਚ ਉਸਨੇ ਮਿਕਸੀਆਂ ਮਸ਼ੀਨਾ ਅਤੇ ਕੰਪਿਊਟਰ ਆਦਿ ਰੱਖੇ ਹੋਏ ਹਨ ਪਰ ਹੈਰਾਨੀ ਦੀ ਗੱਲ ਇਹ ਸੀ ਕਿ ਚੋਰਾਂ ਨੇ ਘਰ ਦੇ ਵਿੱਚ ਪੇ ਕੰਪਿਊਟਰ ਪ੍ਰਿੰਟਰ ਅਤੇ ਇਲੈਕਟ੍ਰੋਨਿਕਸ ਦੇ ਸਮਾਨ ਦੇ ਨਾਲ-ਨਾਲ ਘਰ ਦੇ ਵਿੱਚ ਪੇ ਹੋਰ ਸਮਾਨ ਜੋ ਵੀ ਹੱਥ ਤੱਕ ਨਹੀਂ ਲਗਾਇਆ ਚੋਰੀ ਦੀ ਵਾਰਦਾਤ ਸਮੇਂ ਗੁਰਵਿੰਦਰ 베ਦੀ ਸ਼ਹਿਰੋਂ ਕੰਮ ਤੇ ਗਿਆ ਹੋਇਆ ਸੀ ਜਦ ਦੇ ਕਿ ਉਸ ਦੀ ਪਤਨੀ ਤੇ ਬੱਚੇ ਦੀਵਾਲੀ ਦੀ ਖਰੀਦਦਾਰੀ ਕਰਨ ਕੁਝ ਢੇਰ ਲਈ ਬਾਜ਼ਾਰ ਗਏ ਸਨ ਜੋ ਘਰ ਵਿੱਚ ਵੜ ਕੇ ਚੋਰਾਂ ਨੇ ਅਲਮਾਰੀਆਂ ਫੋਲਾ ਫਲਾੜੀ ਕੀਤੀ ਅਤੇ ਨਕਦੀ ਚਾਂਦੀ ਦੀ ਚੈਂੀਆਂ ਦੇ ਨਾਲ-ਨਾਲ LED ਲੈ ਕੇ ਚਾਰ ਹੋ ਗਏ ਦਾ ਹੋਇਆ ਕਿ ਅਸੀਂ ਬਾਹਰ ਗਏ ਹੋ ਸੀ ਬਾਜ਼ਾਰ ਬੱਚਿਆਂ ਨਾਲ ਹੀ ਗਏ ਹੋ ਸੀ ਤੇ ਅਸੀਂ ਘਰ ਆਏ ਆ ਤੇ ਘਰ 5:30 ਵਜੇ ਨਾਲ ਹੀ ਆਏ ਆ ਤੇ ਆਨ ਕੇ ਜਦ ਦੇਖਿਆ ਨਾ ਤੇ ਕੁਝ ਪੱਲੇ ਤੇ ਮੈਨੂੰ ਇੱਕ ਰੂਮ ਚ ਇਦਾਂ ਲੱਗੇ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕਾਚੇ ਦਾ ਡਿੱਗਿਆ ਸੀ ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ ਤੇ ਬੇਟੀ ਦੂਸਰੇ ਰੂਮ ਚ ਗਈ ਤਾਂ ਕਹਿ ਰਹੀ ਕਿ ਮੰਮੀ ਮੇਰੀ ਅਲਮਾਰੀ ਚ ਪੂਰਾ ਖਲਾਰਾ ਪਿਆ ਹੋਇਆ ਆ ਤੋ ਚਲੋ ਮੈਂ ਜਦੋਂ ਨੇ ਮੈਨੂੰ ਕਿਹਾ ਕਿ ਮੰਮੀ ਲਮਾਰੀ ਪੂਰੀ ਇਦਾਂ ਐ ਤੇ ਮੈਂ ਰੁਕੋ ਇੱਕ ਮਿੰਟ ਮੈਂ ਦੇਖ ਲੈਂਦਾ ਤੇ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ ਸਾਰੇ ਬੈੱਡ ਬੁੱਢਾ ਸਾਬੀ ਸਾਰੀ ਜਗ੍ਹਾ ਮਤਲਬ ਕੋਈ ਕਿਸੇ ਨੇ ਦੇਖਿਆ ਆ ਫੋਲਾ ਫਲਾਈ ਕੀਤੀ ਹੋਈ ਆ ਤੋ ਮੈਨੂੰ ਸ਼ੱਕ ਆ ਪਿਆ ਕਿ ਕੋਈ ਘਰ ਵਿੱਚ ਆਇਆ ਤੇ ਸਾਡੀ ਸ਼ੋਪ ਆ ਜੋ ਬਾਰੇ ਕੰਪਿਊਟਰ ਵਗੈਰਾ ਰੱਖਿਓਇਆ ਸਮਾਨ ਕੀਮਤਾਂ ਤੇ ਸਾਰਾ ਪਿਆ ਆ ਤੇ ਗੁੜੀਆਂ ਦੌੜ ਕੇ ਉਧਰ ਨੂੰ ਆਏ ਤੇ ਦੇਖਿਆ ਇਸ ਮੌਕੇ ਦੇ ਕਿ ਹਾੜੀ ਵਾਲੀ ਡੀ ਨਹੀਂ ਹੈਗੀ ਤੇ ਫਿਰ ਗੁੜੀਆਂ ਨੇ ਹੋਰ ਵੀ ਸਮਾਨ ਚੱਕਾ ਕੀਤਾ ਤੇ ਗੁੜੀਆਂ ਮੇਰੀ ਨੇ ਕੁਛ ਨਾ ਪੈਸੇ ਜਮਾ ਕੀਤੇ 7-8000 ਰੁਪਏ ਇਸ ਵਿੱਚ ਚੈਂਨੀਆਂ ਹੀ ਚਾਂਦੀ ਦੀਆਂ 1.5 ਦੋ ਤੋਲੇ ਦੀਆਂ ਹੋਣੀਆਂ ਉਹ ਵੀ ਕੱਢ ਕੇ ਲੈ ਗਏ ਆ ਤੇ ਜਦ ਕਿ ਮੈਂ ਦੇਖਦੀ ਵੀ ਕਿ ਦਰਵਾਜ਼ਾ ਬਾਹਰੋਂ ਬੰਦ ਦਾ ਤੇ ਮੈਂ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇਖਿਆ ਜਦੋਂ ਉਹ ਦੇਖਿਆ ਨਾ ਪੂਰੀ ਖੁੱਲੀ ਪਈ ਸੀ ਜਿਹੜੀ ਮੇਨ ਡੋਰ ਦਾ ਮੇਨ ਦਰਵਾਜ਼ਾ ਹਾਂਜੀ ਹਾਂਜੀ ਉਹ ਹਾਂਜੀ ਉਹ ਪਿਛਲੀ ਖਿੜਕੀ ਵਾਲੀ ਆਏ ਹਾਂਜੀ ਇਹ ਪਿਛਲੀ ਖਿੜਕੀ ਵਾਲੀ ਆਏ ਆ ਤੋ ਜਦ ਮੈਂ ਦੇਖਿਆ ਪੂਰੀ ਖੁੱਲੀ ਪਈ ਸੀ ਨੁਕਸਾਨ ਕਰ ਗਿਆ ਕਿ ਜ਼ਮਾਨ ਹੁਣ ਅਸੀਂ ਇੰਨੀ ਮਹਿੰਗੀ LED ਲਈ ਹੋਇ ਇੱਕ ਕੰਪਿਊਟਰ ਨਾਲ ਹੀ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ ਤੁਹਾਨੂੰ ਪਤਾ ਵੀ ਕਿੰਨੀ ਮਹਿੰਗੀ ਮਿਲਦੀ ਆ ਅਸੀਂ ਤਾਂ ਜੇ ਤੱਕ ਪੈਸੇ ਨਹੀਂ ਉਹਦੇ ਤੇ ਅਸੀਂ ਕਿਸ਼ਤਾਂ ਦੇ ਲਈ ਹੋਈ ਆ ਝੂਟਨੀਆਂ ਤੇ ਕਿ ਕਿ ਹੁਣ ਮੋਚ-ਕੁਚ ਕੀਤਾ ਜਏ ਸਾਡੇ ਬੱਚੇ ਵੀ ਇਕੱਲੇ ਘਰ ਹੀ ਗੁੜੀਆਂ ਮੇਰੇ ਇਕੱਲਿਆਂ ਘਰ ਹੁੰਦੀਆਂ ਜਿੱਦਾਂ ਇਧਰੋਂ ਉਧਰਵਾ ਜਾਓ ਬੰਦ ਕਰਕੇ ਉਤੋਂ ਦੀ ਕੋਈ ਆ ਜਾਏ ਕੋਈ ਕੋਈ ਹਰਜਮਰਜੋ ਹਿੰਦੀ ਸਾਡੇ ਕੇ ਬੱਚੇ ਦੇ ਨਾਲ ਤੇ ਇਹ ਬੜੀ ਮਤਲਬ ਗੱਲ ਕੋਈ ਖਰਾਬ ਚੰਗੀ ਨਹੀਂ ਹੈਗੀ ਇਦਾਂ ਵੀ ਡਰ ਲੱਗਦਾ ਹੁਣ ਸਾਨੂੰ ਪਰਿਆ ਹੋਈਆਂ ਕਿ ਸਾਡੇ ਪੜੋਸੀ ਹੀ ਇਤੇ ਅਪ੍ਰੈਲ ਦੇ ਮਹੀਨੇ ਉਹਨਾਂ ਦੇ ਵੀ ਰਾਤ 3:30 ਵਜੇ ਕੋਈ ਆਇਆ ਤੇ ਟਾਲੇ ਸਾਰੇ ਤੋੜ ਗਿਆ ਆ ਤੇ ਸਮਾਨ ਕੱਢ ਕੇ ਲੈ ਗਿਆ ਮਾ ਉਹ ਆਂਟੀ ਹੋਣਾ ਵਲੀ ਗਈ ਉਹ ਆਂਟੀ ਹੋਣੀ ਵੀ ਕਹਿ ਰਹੀ ਸੀ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ ਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਜੋ ਚੋਰੀ ਹੋਏ ਆ ਫਿਰ ਲਗਾਤਾਰ ਮੈਂ ਮੇਥੇ ਆਈ ਹੁਈ ਆ ਨਾ ਸਾਲੇ ਕੋ ਮੈਂ ਲਗਾਤਾਰ ਚੋਰੀਆਂ ਦੇਖਦੀ ਪਈ ਆ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਪੁਲਿਸ ਨੂੰ ਆਹ ਕਾਰਵਾਈ ਕਰਨੀ ਚਾਹੀਦੀ ਐ ਮੈਂ ਗੈਰੀ ਮੈਂ ਖੋਦੀ ਇੱਕ ਔਰਤਾਂ ਜਦੋਂ ਮੈਂ ਕੱਲੀ ਘਰਾਂ ਕੋਈ ਜਦੋਂ ਇਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ ਇਹ ਇਦਾਂ ਵੀ ਹੋਇਆ ਕਿ ਨਸ਼ੇੜੀ ਜਿਹੜੇ ਹੈਗੇ ਨਾ ਉਹ ਵੀ 2-3 ਵਾਰੀ ਇਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਕੱਲੀ ਮੈਂ ਬਾਹਰ ਕੱਢ ਦੇ ਮੇਰੀਆਂ ਬੇਟੀਆਂ ਹਣ ਕੱਲੀਆਂ ਤੇ ਉਹ ਕੀ ਕਰ ਲੈਣਗੀ